ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਵੇਖ ਲਓ, ਬੈਟਰੀ ਵਾਲਾ ਸਕੂਟਰ ਲਿਆ ਸੀਗਾ ਇਹ, ਠੀਕ ਹੈ। ਇਹਨੂੰ ਲਏ ਨੂੰ ਹਜੇ ਦਸ ਕੁ ਮਹੀਨੇ ਹੋਏ ਆ ਤੇ ਦੋ ਮਹੀਨੇ ਇਹਦਾ ਸ਼ਾਕਰ ਜੇ ਲੀਕ ਹੋਏ ਨੂੰ ਹੋ ਗਏ। ਤੇ ਮੈਂ ਏਜੰਸੀ ਵਾਲੇ ਕੋਲ ਗਿਆ, ਉਹ ਕਹਿੰਦੇ ਸ਼ਾਕਰਾਂ ਦੀ ਕੋਈ ਗਾਰੰਟੀ ਨਹੀਂ, ਸਾਡੀ ਇਕੱਲੀ ਗਾਰੰਟੀ ਤੇ ਬੈਟਰੀਆਂ ਤੇ ਮੋਟਰ ਦੀ। ਤੇ ਹੈਂਡਲ ਜਿਹਾ ਵੀ ਡੱਕ ਡੱਕ ਵੱਜਣ ਲੱਗ ਗਿਆ। ਇਹ ਕਹਿੰਦਾ ਵੀ ਹੈਂਡਲ ਤਾਂ ਏਜੰਸੀ ਵਾਲੇ ਨੂੰ ਦਿਖਾ ਲਈ ਤੇ ਸ਼ਾਕਰ ਤਾਂ ਅਸੀਂ ਭਰ ਦਿੰਦੇ ਹਾਂ, ਤੇ ਅਸੀਂ ਸ਼ਾਕਰ ਭਰਨ ਦੀ ਗਾਰੰਟੀ ਵੀ ਲੈਂਦੇ ਹਾਂ। ਉਹ ਸ਼ਾਕਰ ਖੋਲ੍ਹੇ, ਸ਼ਾਕਰ ਹੀ ਭੋਰਾ ਭੋਰਾ ਬਈ, ਜਿਵੇਂ ਸਾਈਕਲ ਸਾਈਕਲ ਦੇ ਹੁੰਦੇ ਆਪਣੇ ਮੋਟੇ ਟਾਇਰਾਂ ਵਾਲੇ ਸਾਈਕਲ, ਉਹਨਾਂ ਸ਼ਾਕ ਉਹਨਾਂ ਵਾਲੇ ਸ਼ਾਕਰ ਆ ਬਈ ਇਹ, ਜਮਾਂ ਨਿੱਕੇ ਨਿੱਕੇ, ਬਹੁਤ ਹਲਕਾ ਮਟੀਰੀਅਲ ਤੇ ਮਾੜਾ ਸਮਾਨ ਆ। ਤੇ ਆਪਾਂ ਇਹ ਲੈ ਲੈਂਦੇ ਹਾਂ ਵੀ ਆਪਣੇ ਟਾਈਮ ਦੀ ਬਚਤ ਹੋਊਗੀ, ਠੀਕ ਹੈ। ਤੇ ਅੱਜ ਕੱਲ੍ਹ ਕੀ ਚੱਲਿਆ ਵਾ, ਸੋਸ਼ਲ ਮੀਡੀਆ 'ਤੇ ਲੋਕ ਝੂਠ ਮਾਰੀ ਜਾਂਦੇ ਵੀ ਬੈਟਰੀ ਵਾਲੇ ਸਕੂਟਰ ਇੰਨੀਆਂ ਲੈ ਜਾਓ, ਇੰਨੀਆਂ ਲੈ ਜਾਓ ਲੱਖ ਦੀਆਂ, ਠੀਕ ਹੈ। ਉਹ ਭਰਾਵੋ, ਪੈਸੇ ਲਾਓ, ਅਗਲੇ ਨੂੰ ਠੋਕ ਕੇ ਗਾਰੰਟੀ ਲਓ ਭਾਈ, ਇਕੱਲੀ ਬੈਟਰੀ ਮੋਟਰ ਦੀ ਗਾਰੰਟੀ ਨਾਲ ਨਹੀਂ ਸਰਨਾ, ਸਾਰੀ ਗਾਰੰਟੀ ਦੇ। ਜਦੋਂ ਪਾਸੋਂ ਦਾ ਕੰਮ ਕਰਾਉਣ ਲੱਗਦਾ, ਰੁਪਈਏ ਵਾਹਵਾ ਲੱਗ ਜਾਂਦੇ ਆ, ਠੀਕ ਹੈ। ਹੁਣ ਮੈਂ ਤਾਂ ਚੱਲ ਠੀਕ ਹੈ, ਅਗਲੇ ਨੇ ਕਹਿ ਤਾ, ਬਿੱਲ ਦੇ ਉੱਤੇ ਲਿਖਿਆ ਸੀ ਇਕੱਲੀ ਬੈਟਰੀ ਮੋਟਰ ਦੀ ਗਾਰੰਟੀ ਮੰਨਣੀ ਪੈਂਦੀ ਹੈ। ਆਪਾਂ ਕਹਿੰਦੇ ਹੋਰ ਖਰਾਬ ਵੀ ਕਿਉਂ ਜੂਗਾ, ਸਭ ਇਕੱਲੇ ਇਕੱਲੇ ਨੇ ਚਲਾਉਣੀ ਹੁੰਦੀ ਹੈ। ਬਹੁਤ ਸਭ ਮੈਂ ਤਾਂ ਮੰਗੀ ਵੀ ਨਹੀਂ ਕਿਸੇ ਨੂੰ ਦਿੰਦਾ, ਆਪ ਹੀ ਚਲਾਉਣਾ, ਇਕੱਲਾ ਜਣਾ ਚਲਾਉਣ ਵਾਲਾ। ਜਿਹੜੇ ਹੁਣ ਪਰਿਵਾਰ ਦੇ ਤਿੰਨ ਚਾਰ ਜੀਅ ਦੱਬੀ ਫਿਰਦੇ ਆ, ਉਹਨਾਂ ਕੋਲ ਤਾਂ ਦੋ ਵੀ ਨਹੀਂ ਨਿਕਟਣੀ। ਐਡਾ ਹਲਕਾ ਮਟੀਰੀਅਲ ਇਹਦਾ ਆ। ਬਾਈ ਕਹਿੰਦਾ ਸ਼ਾਕਰ ਅਸੀਂ ਭਰ ਦਿੰਦੇ ਤਸੱਲੀ ਬਖਸ਼। ਪਹਿਲਾਂ ਸਿੰਗਲ ਸੀਲਾਂ ਸੀਗੀਆਂ ਸ਼ਾਕਰਾਂ ਦੇ ਕਹਿੰਦਾ ਇਹ, ਹੁਣ ਇਹਨਾਂ ਸ਼ਾਕਰਾਂ ਦੇ ਬਈ ਡਬਲ ਸੀਲਾਂ ਲਾ ਕੇ ਅਸੀਂ ਭਰ ਦਿਆਂਗੇ ਤੇ ਤਿੰਨਾਂ ਮਹੀਨਿਆਂ ਦੀ ਅਸੀਂ ਲੈਂਦੇ ਹਾਂ ਗਾਰੰਟੀ, ਠੀਕ ਹੈ। ਉੱਤੇ ਠੱਪੇ ਲਾ ਕੇ ਉੱਤੇ ਤਰੀਕ ਪਾ ਦਿਆਂਗੇ ਸ਼ਾਕਰ ਦੀ, ਤਿੰਨ ਮਹੀਨੇ ਤੱਕ ਸਾਡੀ ਜ਼ਿੰਮੇਵਾਰੀ ਹੋਊਗੀ। ਤਿੰਨ ਮਹੀਨੇ ਤੋਂ ਪਹਿਲਾਂ ਲੀਕ ਹੋਣਗੇ ਤਾਂ ਅਸੀਂ ਦੁਬਾਰਾ ਫਰੀ ਭਰ ਕੇ ਦੇਵਾਂਗੇ। ਇਹ ਤਾਂ ਕਹਿੰਦਾ ਬਈ, ਇਹ ਇਹਨੇ ਦੱਸਣ ਦੇ ਮੁਤਾਬਕ ਸ਼ਾਕਰਾਂ ਵਾਲੇ ਦੁਕਾਨਦਾਰ ਦੇ ਵੀ ਇਹ ਤਾਂ ਬਈ ਨਵੀਆਂ ਦੇ ਕਹਿੰਦੇ ਲੀਕ ਹੋ ਜਾਂਦੇ ਆ। ਬਾਹਲੇ ਹਲਕੇ ਹੈ ਵੀ ਨਹੀਂ ਬਈ ਮਟੀਰੀਅਲ ਜਮਾਂ ਹੀ ਇਹਦਾ, ਬਹੁਤ ਹਲਕਾ ਮਟੀਰੀਅਲ ਹੁੰਦਾ। ਤੇ ਆਪਣੇ ਲੋਕ ਸੋਸ਼ਲ ਮੀਡੀਆ 'ਤੇ ਵੀ ਯਕੀਨ ਤਾਂਹੀਓ ਕਰਨੋਂ ਹਟ ਗਏ ਵੀ ਸੋਸ਼ਲ ਮੀਡੀਆ 'ਤੇ ਬਈ ਸੱਚੀ ਤੇ ਸਹੀ ਜਾਣਕਾਰੀ ਦਿਆ ਕਰੋ। ਜਿਹੜਾ ਸਮਾਨ ਆਪਾਂ ਸੋਸ਼ਲ ਮੀਡੀਆ ਨੂੰ ਵੇਖ ਕੇ ਖਰੀਦਣਾ, ਉਹ ਉਹਦੇ ਠੱਗੀ ਨਾ ਨਿਕਲੇ। ਉਹ ਬਾਈ ਨੇ ਸ਼ਾਕਰ ਭਰਤੇ ਆ, ਸ਼ਾਕਰਾਂ ਦੇ ਬਾਈ ਫੁੱਲ ਗਾਰੰਟੀ ਦਿੰਦੇ, ਉੱਤੇ ਕਹਿੰਦੇ ਉੱਤੇ ਲਿਖ ਦਿੰਦੇ ਸੀ ਸ਼ਾਕਰਾਂ ਦੇ ਆ। ਬਾਈ ਨੇ ਲਿਖ ਵੀ ਦਿੱਤਾ ਉੱਤੇ ਤਰੀਕ ਪਾ ਕੇ, ਵੇਰਵਾ ਸਾਰਾ ਪਾ ਦੇਵੇ, ਇਸ ਮਹੀਨੇ ਇਸ ਤਰੀਕ ਨੂੰ ਭਰਤੇ ਸੀ, ਹੁਣ ਸਾਡੇ ਤਿੰਨਾਂ ਮਹੀਨਿਆਂ ਦੀ ਗਾਰੰਟੀ ਆ। ਤੇ ਇਹ ਵੇਦੇ ਸੋਸ਼ਲ ਮੀਡੀਆ ਮਗਰ ਲੱਗ ਕੇ ਬਾਈ ਤੇ ਕੋਈ ਚੀਜ਼ ਨਾ ਛੇਤੀ ਖਰੀਦੋ। ਪਰ ਇਹ ਸੋਸ਼ਲ ਮੀਡੀਆ ਦੇ ਵੀਰਾਂ ਨੂੰ ਇਹ ਗੱਲ ਜਿਹੜੇ ਵੀਡੀਓ ਬਣਾ ਕੇ ਪਾਉਂਦੇ, ਮੈਂ ਵੀ ਬਣਾ ਕੇ ਪਾਈ ਜਾਂਦਾ ਵੀ ਸੱਚੀ ਗੱਲ ਕਰੋ, ਵੀ ਕਿਸੇ ਨਾਲ ਨੁਕਸਾਨ ਜਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਬਾਈ ਨੇ ਸ਼ਾਕਰ ਭਰਤੇ, ਭਰ ਕੇ ਤੇ ਹੁਣ ਬਾਈ ਕਸੀ ਜਾਂਦੇ ਆ। ਕੱਸ ਕੇ ਤੇ ਉਹ ਮੈਨੂੰ ਕਹਿੰਦਾ ਬਈ ਜਿਹੜਾ ਹੈਂਡਲ ਵਾਲਾ ਨੁਕਸ ਹੈ, ਤੂੰ ਏਜੰਸੀ ਵਾਲੇ ਕੋਲ ਫੇਰ ਲੈ ਜਾ, ਉਹ ਕੱਢਦਾ ਢਿੱਲਾ ਹੀ ਹੋਊ, ਕਹਿੰਦਾ ਹੋਊਗਾ ਸ਼ੱਕ, ਇਹ ਹੈਂਡਲ ਢਿੱਲਾ ਹੋਊਗਾ ਵੀ ਨਟ ਨੁਟ।